ਇਹ ਮਾਡਲ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ, ਜੂਨ ਉੱਨੀ ਸੌ ਚੁਰਾਸੀ ਵੇਲੇ ਕਿਸ ਤਰ੍ਹਾਂ ਢਹਿ ਢੇਰੀ ਕਰ ਦਿੱਤਾ ਗਿਆ ਸੀ ਸਰਕਾਰਾਂ ਵੱਲੋਂ, ਮੌਕੇ ਦੀਆਂ ਸਰਕਾਰਾਂ ਵੱਲੋਂ। ਫੌਜੀਆਂ ਨੇ ਕਿਸ ਤਰ੍ਹਾਂ ਹਮਲੇ ਕਰ ਕਰਕੇ ਸਾਰਾ ਛਾਨਣੀ ਕਰ ਦਿੱਤਾ ਇਸ ਸਾਰੇ ਇਮਾਰਤ ਨੂੰ। ਉਹ ਜੋ ਦਰਦਨਾਕ ਜੋ ਭਾਣਾ ਵਾਪਰਿਆ ਸਾਡੀ ਕੌਮ ਦੇ ਨਾਲ, ਉਹ ਦਰਦ ਮਾਡਲ ਦੇ ਰੂਪ ਦੇ ਵਿੱਚ ਬਿਆਨ ਕੀਤਾ ਦਾਸ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜੋ ਮਾਡਲ ਆਪ ਜੀ ਦੇਖ ਪਾ ਰਹੇ ਹੋ, ਇਹ ਮਾਡਲ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ, ਜੂਨ ਉੱਨੀ ਸੌ ਚੁਰਾਸੀ ਵੇਲੇ ਕਿਸ ਤਰ੍ਹਾਂ ਢਹਿ ਢੇਰੀ ਕਰ ਦਿੱਤਾ ਗਿਆ ਸੀ ਸਰਕਾਰਾਂ ਵੱਲੋਂ, ਮੌਕੇ ਦੀਆਂ ਸਰਕਾਰਾਂ ਵੱਲੋਂ। ਫੌਜੀਆਂ ਨੇ ਕਿਸ ਤਰ੍ਹਾਂ ਹਮਲੇ ਕਰ ਕਰਕੇ ਸਾਰਾ ਛਾਨਣੀ ਕਰ ਦਿੱਤਾ ਇਸ ਸਾਰੇ ਇਮਾਰਤ ਨੂੰ। ਉਹ ਜੋ ਦਰਦਨਾਕ ਜੋ ਭਾਣਾ ਵਾਪਰਿਆ ਸਾਡੀ ਕੌਮ ਦੇ ਨਾਲ, ਉਹ ਦਰਦ ਮਾਡਲ ਦੇ ਰੂਪ ਦੇ ਵਿੱਚ ਬਿਆਨ ਕੀਤਾ ਦਾਸ ਨੇ। ਤੇ ਗੁਰੂ ਰਾਮਦਾਸ ਪਾਤਸ਼ਾਹ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਤੇ ਚੜ੍ਹਦੀ ਕਲਾ ਰੱਖਣ, ਠੰਡ ਵਰਤਾਉਣ, ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਇਸ ਅਰਦਾਸ ਦੇ ਨਾਲ ਨਾਲ ਇਸ ਮਾਡਲ ਰਾਹੀਂ ਮੈਂ ਸ਼ਰਧਾਂਜਲੀ ਦਿੰਦਾ ਹਾਂ ਉਹਨਾਂ ਮਹਾਨ ਸ਼ਹਾਦਤਾਂ ਨੂੰ, ਜਿਨ੍ਹਾਂ ਸੂਰਬੀਰ ਯੋਧਿਆਂ ਨੇ, ਮਾਤਾਵਾਂ, ਬਜ਼ੁਰਗਾਂ, ਛੋਟੇ ਛੋਟੇ ਬੱਚਿਆਂ ਨੇ ਇੱਥੇ ਸ਼ਹਾਦਤਾਂ ਪਾਈਆਂ। ਤਕਰੀਬਨ ਅੱਠ ਸੌ ਦੇ ਕਰੀਬ ਸ਼ਹਾਦਤਾਂ ਹੋਈਆਂ। ਗੁਰੂ ਰਾਮਦਾਸ ਦੇ ਚਰਨਾਂ 'ਚ ਤੇ ਮੈਂ ਅਰਦਾਸ ਕਰਦਾ ਹਾਂ ਕਿ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਜੋੜ ਕੇ ਰੱਖਣ, ਦਾਸ ਨੂੰ ਇਸੇ ਤਰ੍ਹਾਂ ਗੁਰੂ ਘਰ ਦੀਆਂ ਇਮਾਰਤਾਂ ਬਣਾਉਣ ਦੇ ਯੋਗ ਬਣਾਈ ਰੱਖਣ, ਬਾਣੇ ਬਾਣੀ ਦਾ ਧਾਰਨੀ ਰੱਖਣ, ਇਸੇ ਤਰ੍ਹਾਂ ਕੇਸਾਂ ਸਵਾਸਾਂ ਦੇ ਨਾਲ ਸਿੱਖੀ ਨਿਭ ਜਾਵੇ ਤੇ ਕੌਮ ਦੀ ਸੇਵਾ ਕਰਦੇ ਰਹੀਏ। ਇਹਦੇ ਨਾਲ ਨਾਲ ਹੀ ਇਹ ਮਾਡਲ ਜਿੱਥੇ ਮਹਾਨ ਸ਼ਰਧਾਂਜਲੀਆਂ, ਸ਼ਹੀਦਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਹਾਂ, ਉਹਦੇ ਨਾਲ ਨਾਲ ਹੀ ਸਮਰਪਿਤ ਕਰਦਾ ਹਾਂ ਸਮੁੱਚੀ ਸਿੱਖ ਕੌਮ ਨੂੰ। ਤੇ ਬੜੀ ਜਲਦੀ ਹੀ ਇਹ ਮਾਡਲ ਕਿਸੇ ਵਿਸ਼ੇਸ਼ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤਾ ਜਾਏਗਾ, ਜਿੱਥੇ ਸਾਡਾ ਜੋ ਕੌਮ ਦਾ ਦਰਦ ਹੈ ਇਹ ਸਮੁੱਚੀ ਦੇਸ਼ ਦੇ ਦੀ ਸੰਗਤ ਦੇਖ ਸਕੇਗੀ, ਨਾਲ ਇਤਿਹਾਸ ਜਾਣ ਸਕੇਗੀ ਕੀ ਕੀ ਭਾਣਾ ਸਾਕਾ ਇੱਥੇ ਵਾਪਰਿਆ ਸੀਗਾ। ਸੋ ਬੁਲਾਓ ਗੱਜ ਵੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।